ਸਤਿ ਸ੍ਰੀ ਅਕਾਲ ਦੋਸਤੋ। ਅੱਜ ਇੱਕ ਖਾਸ, ਵੈਸੇ ਤਾਂ ਮੈਂ ਇਹੋ ਜਿਹੀ ਗੱਲ 'ਚ ਪੈਂਦਾ ਨਹੀਂ ਕਿ ਮੈਨੂੰ ਬੜਾ ਪਤਾ ਜਾਂ ਬੜਾ ਨਹੀਂ ਪਤਾ, ਪਰ ਉਹ ਇੱਕ ਕਮੈਂਟ ਕਿਸੇ ਨੇ ਕੀਤਾ ਸੀਗਾ ਕਿ ਉਹਦੇ 'ਚ ਮੈਂ ਨਾ ਕਿਸੇ ਨੂੰ ਰਿਪਲਾਈ ਕੀਤਾ ਸੀ ਕਿ ਹਾਂ, ਤੁਹਾਨੂੰ 10-11 ਲੱਖ ਦੇ ਵਿੱਚ ਗਲੌਕ ਮਿਲ ਜੂਗਾ, ਵੇਟ ਕਰ ਲਓ। ਉਹ ਕਿਸੇ ਨੇ ਥੱਲੇ ਕਮੈਂਟ ਕੀਤਾ ਵੀ ਤੈਨੂੰ ਪਤਾ ਹੀ ਕੁਛ ਨਹੀਂ, ਇੰਡੀਆ 'ਚ 10-11 ਲੱਖ 'ਚ ਗਲੌਕ, ਪਲੱਸ ਥੋੜਾ ਹਾਸੇ ਵਾਲੀਆਂ ਇਮੋਜੀਜ਼, ਪਲੱਸ ਨਾਲ ਇਹ ਕਿ ਡਿਲੀਟ ਕਰ ਦੋ ਚੈਨਲ, ਐਵੇਂ ਬਸ ਮੂੰਹ ਚੁੱਕ ਕੇ ਹਥਿਆਰਾਂ ਬਾਰੇ ਬੋਲਣ ਲੱਗ ਗਏ, you have no knowledge and all that. ਤੇ ਮੈਂ ਬੇਨਤੀ ਕਰਦਾ ਕਿ ਮੈਂ ਬਿਨਾਂ ਕਿਸੇ ਤੱਤ ਤੋਂ ਗੱਲ ਤਾਂ ਵੈਸੇ ਕਰਦਾ ਨਹੀਂ, ਨਾ ਮੈਂ ਕਿਸੇ ਨੂੰ ਰਿਪਲਾਈ ਦਿੰਦਾ ਲਿਖਤੀ, ਮੈਂ ਖੁਦ ਵਕੀਲ ਹਾਂ। ਦੂਜੀ ਗੱਲ, ਮੇਰਾ ਕੋਈ ਚੈਨਲ ਮੋਨੀਟਾਈਜ਼ ਨਹੀਂ ਹੈਗਾ, ਮੈਂ ਆਪਣਾ ਜਸਟ ਜ਼ਿੰਦਗੀ ਡਾਕੂਮੈਂਟ ਕਰਨ ਵਾਸਤੇ ਉੱਥੇ ਵੀਡੀਓ ਪੋਸਟ ਕਰਦਾ। ਤੀਜੀ ਗੱਲ, ਮੈਂ ਜੇ ਉਹ ਕਿਹਾ ਹੈ ਤੇ ਉਹਦੇ 'ਚ ਤੱਥਾਂ ਦੀ ਕੋਈ ਘਾਟ ਨਹੀਂ ਹੈਗੀ। ਗਲੌਕ ਇੰਡੀਆ ਦੇ ਵਿੱਚ ਆ ਚੁੱਕਾ ਆਲਰੇਡੀ, ਐਂਡ ਗਲੌਕ ਜਿਹੜਾ ਆ ਉਹ ਮੈਨੂਫੈਕਚਰ ਕਰ ਰਹੀ ਆ ਅਡਾਨੀ ਦੇ ਨਾਲ ਮਿਲ ਕੇ। ਮੈਨੂੰ ਕੰਪਨੀ ਦਾ ਨਾਮ ਮੈਂ ਮੈਂਸ਼ਨ ਕਰ ਦੂੰਗਾ, ਵੈਸੇ ਤਾਂ ਅਵੇਲੇਬਲ ਹੈ ਕਿਤੇ ਵੀ, ਤੁਸੀਂ ਇੰਟਰਨੈਟ ਤੇ ਵੇਖੋ, ਪਰ ਮੈਂ ਇਹ ਅੱਜ ਤੋਂ ਸਾਲ ਪਹਿਲਾਂ ਦੀ ਇਨਫੋਰਮੇਸ਼ਨ, ਕਿਉਂਕਿ ਮੈਂ 380 ਆਪਣਾ ਸੇਲ ਕੀਤਾ ਸੀਗਾ and I want new 380, ਤੇ ਮੈਨੂੰ ਮੇਰੇ ਗਨ ਹਾਊਸ ਵਾਲਿਆਂ ਨੇ ਕਿਹਾ ਸੀਗਾ ਕਿ 380 ਗਲੌਕ ਦਾ ਆ ਜਾਣਾ, G36 ਕਹਿੰਦੇ ਉਹਨੂੰ, ਤੇ ਤੁਸੀਂ ਵੇਟ ਕਰ ਲਓ। ਚਲੋ, ਉਹ ਅਜੇ ਆਇਆ ਨਹੀਂ, ਅਜੇ ਮਾਰਕੀਟ ਦੇ ਵਿੱਚ ਅਵੇਲੇਬਲ ਨਹੀਂ ਹੋਇਆ, ਪਰ ਉਹ ਹੋ ਜਾਣਾ ਛੇਤੀ। ਇੰਡੀਆ ਦੇ ਵਿੱਚ ਉਹਦੀ ਜਿਹੜੀ ਆ ਆਲਰੇਡੀ, ਮਤਲਬ ਇਹ ਤੇ ਨਹੀਂ ਕਹਿ ਸਕਦੇ ਕਿ ਮੈਨੂਫੈਕਚਰਿੰਗ, ਪਰ ਅਸੈਂਬਲਿੰਗ ਹੋ ਰਹੀ ਹੈ ਤੇ ਤਿਆਰੀ ਆ ਉਹਨੂੰ। ਉਹਦਾ ਪਲੱਸ ਉਹਨਾਂ ਦਾ ਜਿਹੜਾ ਡਿਸਟ੍ਰੀਬਿਊਟਰ ਨੇ ਕਲਕੱਤੇ ਗਨ ਹਾਊਸ ਹੈ ਵਿਸ਼ਵਾਸ ਐਂਡ ਕੋ ਕਰਕੇ। ਜੇ ਕਿਸੇ ਦਾ ਕਲਕੱਤੇ ਗੇੜਾ ਲੱਗੇ ਜਾਂ ਕੋਈ ਰਿਸ਼ਤੇਦਾਰੀ ਆ ਤੇ ਉੱਥੇ ਜਾ ਕੇ ਉਹਨਾਂ ਦਾ ਐਡਰੈਸ ਵਗੈਰਾ ਨਹਿਰੂ ਰੋਡ ਤੇ, ਉਹ ਪਲਾਟ ਨੰਬਰ ਮੈਨੂੰ ਨਹੀਂ ਯਾਦ, ਪਰ ਨਹਿਰੂ ਰੋਡ ਤੇ ਉਹ ਹੈਗਾ ਆ, ਗਨ ਹਾਊਸ ਕਹਿ ਲਓ ਜਾਂ ਆਰਮਜ਼ ਕੰਪਨੀ ਕਹਿ ਲਓ, ਉੱਥੇ ਜਾ ਕੇ ਪਤਾ ਕਰ ਸਕਦੇ ਆ। ਸੋ ਮੈਂ ਤਾਂ ਇਹ ਕਹੂੰਗਾ ਕਿ 10-11 ਲੱਖ ਵੀ ਮੈਂ ਜ਼ਿਆਦਾ ਕਹਿ ਦਿੱਤਾ, ਕਿਉਂਕਿ ਹੁਣ ਜਿਹੜੇ ਗਲੌਕ ਆ ਰਹੇ ਆ ਜਾਂ ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਗਲੌਕ, ਅਸੀਂ ਖੁਦ ਮੇਰੇ ਸਰਕਲ 'ਚ 22 ਲੱਖ ਦਾ ਲਿਆ ਹੋਇਆ। ਪਰ ਹੁਣ ਆਪਾਂ ਨੂੰ ਦੇਖੋ, ਕੁਝ ਚੀਜ਼ਾਂ ਗਵਰਨਮੈਂਟ ਚੰਗੀਆਂ ਵੀ ਕਰਦੀ ਹੈ। We are not BJP supporters, ਪਰ ਹਥਿਆਰਾਂ ਦੇ ਸੈਕਟਰ ਦੇ ਵਿੱਚ ਮੋਦੀ ਸਾਹਿਬ ਨੇ ਜਿਹੜੀ ਇਹ ਬਣਾਉਣ ਦੀ ਜਾਂ ਇੰਪੋਰਟ ਕਰਨ ਦੀ ਜਿਹੜੀ ਖੁੱਲ੍ਹ ਦਿੱਤੀ ਹੈ ਜਾਂ ਉਹਨੂੰ ਹੌਲੀ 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 ਆਪਾਂ ਕਰ ਰਹੇ ਹਾਂ ਨਾ, ਕਹਿ ਲਈਏ ਕਿ ਈਜ਼ ਕਰ ਰਹੇ ਹਾਂ। ਹਾਂ, ਲਾਇਸੈਂਸ ਤਾਂ ਨਹੀਂ ਬਣ ਰਹੇ, ਪਰ ਹਥਿਆਰ ਅਵੇਲੇਬਲ ਜ਼ਰੂਰ ਹੋ ਜਾਣੇ ਨੇ ਹੋਰ ਸਾਲ 2 ਸਾਲਾਂ ਤੱਕ, ਵਧੀਆ ਤੋਂ ਵਧੀਆ ਆਪਣੇ। ਮੇਡ ਇਨ ਆਸਟ੍ਰੇਲੀਆ ਗਲੌਕ ਜਿਹੜਾ ਆ, ਉਹ ਮੇਰੇ ਸਰਕਲ 'ਚ ਅਸੀਂ 22 ਲੱਖ ਦਾ ਲਿਆ ਹੋਇਆ, ਪਰ ਆਉਣ ਵਾਲੇ ਸਮੇਂ 'ਚ ਆਪਾਂ ਨੂੰ 10 ਲੱਖ ਦੇ ਅੰਡਰ ਅੰਡਰ ਇਹ ਚੀਜ਼ਾਂ ਅਵੇਲੇਬਲ ਹੋ ਜਾਣੀਆਂ। ਸੋ ਜਿਹੜੇ ਵੀ ਵੀਰ ਨੇ ਮੈਨੂੰ ਨਾ ਉਹ ਨੋਟੀਫਿਕੇਸ਼ਨ 'ਚ ਮੈਂ ਦੇਖਿਆ, ਮੈਂ ਗੱਡੀ ਚਲਾ ਰਿਹਾ ਸੀ, ਮੁੜ ਕੇ ਮੈਨੂੰ ਉਹ ਪਤਾ ਨਹੀਂ ਕਿਹੜੀ ਵੀਡੀਓ ਤੇ ਕਮੈਂਟ ਆਇਆ, ਤਾਂ ਮੈਂ ਸੋਚਿਆ ਵੀ ਸਾਰਿਆਂ ਨੂੰ ਹੀ ਇਹ ਗੱਲ ਦੱਸ ਦਈਏ। ਹਾਂਜੀ, ਸੋ ਇਹ ਮਤਲਬ ਇਹਦੇ ਤੇ ਕੋਈ ਕੰਟਰੋਵਰਸੀ ਜਾਂ ਦੂਜਾ ਤੀਜਾ ਜਾਂ ਇਹੋ ਜਿਹੀ ਕੋਈ ਮਨਸ਼ਾ ਮੇਰੀ ਨਹੀਂ ਹੁੰਦੀ, ਪਰ ਇਹ ਹੈ ਕਿ ਵੀਰ ਜੀ, ਤੁਸੀਂ ਥੋੜ੍ਹੀ ਆਪਣੀ ਨੌਲੇਜ ਐਨਹਾਂਸ ਕਰੋ ਤੇ ਗਲੌਕ ਇਨ ਇੰਡੀਆ ਇੰਨੀ ਗੂਗਲ ਸਰਚ ਕਰ ਲਿਓ ਬਸ, ਤੁਹਾਨੂੰ ਆਪ ਖੁਦ ਨੂੰ ਪਤਾ ਲੱਗ ਜਾਊਗਾ। ਪ੍ਰਾਈਜ਼ਸ ਜਿਹੜੇ ਆ ਉਹ ਗਲੌਕ ਤੁਹਾਨੂੰ .22 ਤੋਂ ਲੈ ਕੇ 45, 380, ਬਹੁਤ ਸਾਰੇ ਬੋਰਸ ਨੇ ਜਿਹੜੇ ਅਵੇਲੇਬਲ ਹੋਣਗੇ। 9 mm ਜਿਹੜਾ ਉਹ ਸਿਵਿਲੀਅਨਸ ਨੂੰ ਨਹੀਂ ਮਿਲੂਗਾ, ਉਹ ਪਤਾ ਹੀ ਆ ਆਪਾਂ ਨੂੰ। ਤੇ ਉਹ 4.5 ਲੱਖ ਤੋਂ ਹੀ ਸ਼ੁਰੂ ਹੋ ਜਾਣਾ ਉਹਦੀ ਰੇਂਜ। ਹਾਂ, ਇਹ ਜ਼ਰੂਰ ਹੈ ਕਿ ਉਹਨੂੰ ਹੋਰ 6 ਮਹੀਨੇ ਲੱਗ ਜਾਣ, ਸਾਲ ਲੱਗ ਜਾਵੇ, ਪਰ ਮੇਰੀ ਬੇਨਤੀ ਆ ਕਿ ਐਵੇਂ ਸਿੱਧੇ ਨਾ ਹੋ ਪਿਆ ਕਰੋ ਯਾਰ। ਜਿਹਦੇ ਨਾਲ ਮਰਜ਼ੀ ਕੋਈ ਬੰਦਾ ਬੋਲ ਰਿਹਾ, ਉਹਦੀ ਉਮਰ, ਉਹਦਾ ਇੱਕ ਸਟੇਟਸ, ਇੱਕ ਤਜਰਬਾ ਹੁੰਦਾ ਤਾਂ ਕੋਈ ਕਹਿੰਦਾ। ਸੋ ਧੰਨਵਾਦ ਸਾਰਿਆਂ ਦਾ ਜਿਹੜੇ ਵੀ ਸੁਣਦੇ ਹੋ। ਤੇ ਮੈਂ ਕੋਈ ਮੇਰੇ ਕਮਾਈ ਵਾਸਤੇ ਉਹ ਚੈਨਲ ਨਹੀਂ ਹੈਗਾ, ਮੈਂ ਤਾਂ ਇੱਕ ਜਨਰਲ ਆਪਣੀ ਕੋਈ ਪੁੱਛਦਾ ਤੇ ਉਹਦੀ ਕੁਐਰੀ ਦਾ ਜਵਾਬ ਦੇ ਦਿੰਦੇ, ਅਦਰਵਾਈਜ਼ ਮੇਰੀਆਂ ਜ਼ਿੰਦਗੀ ਦੀਆਂ ਵੀਡੀਓਜ਼ ਨੇ ਉਹਦੇ 'ਚ। ਸੋ ਵੇਖਣ ਲਈ ਧੰਨਵਾਦ ਜੀ।